Good morning and hi friends, ਅੱਜ ਅਸੀਂ ਤੁਹਾਨੂੰ Maggi ਔਰ Macrouni ਕਿਵੇਂ ਬਣਾਉਣੀ ਹੈ ਉਹਦਾ ਸਾਰਾ ਲਾਈਵ ਦੱਸਾਂਗੇ। ਸਭ ਤੋਂ ਪਹਿਲਾਂ ਆਇਲ ਪਾ ਲੈਣਾ ਹੈ, ਆਇਲ ਤੋਂ ਬਾਅਦ ਗੰਢਿਆਂ ਨੂੰ ਫਰਾਈ ਕਰਨਾ ਹੈ। ਦੇਖੋ ਗੰਢਾ ਤਿਆਰ ਹੋ ਰਿਹਾ ਹੈ। Macrouni ਨੂੰ ਪਹਿਲੇ ਹੀ ਉਬਾਲ ਕੇ ਇਸ ਤਰ੍ਹਾਂ ਤਿਆਰ ਕਰ ਲੈਣਾ ਹੈ। ਦੇਖੋ ਫਰੈਂਡਸ, ਅੱਜ ਦਾ ਥੋੜਾ ਵੀਡੀਓ ਲੰਬਾ ਹੋ ਸਕਦਾ ਹੈ, ਲੇਕਿਨ ਸਾਰੀ ਜਾਣਕਾਰੀ ਦਿਆਂਗੇ ਤੁਹਾਨੂੰ, ਲਾਈਵ ਜਾਣਕਾਰੀ। ਸੋ ਕਲਰ ਥੋੜਾ ਜਿਹਾ ਚੇਂਜ ਹੋ ਰਿਹਾ ਪਿਆਜ਼ ਦਾ। ਇੱਕ ਫਰੈਂਡਸ, ਇਹ ਗੱਲ ਦੱਸਣੀ ਅਸੀਂ ਜ਼ਰੂਰੀ ਸਮਝਦੇ ਹਾਂ ਕਿ ਜਦੋਂ ਤੁਸੀਂ Maggi ਔਰ Macrouni ਮਿਕਸ ਬਣਾਉਂਦੇ ਹੋ ਤਾਂ ਇੱਕ ਸਾਈਡ ਤੇ ਪਾਣੀ ਅਲੱਗ ਉਬਾਲਣ ਲਈ ਰੱਖ ਦਿਓ, ਜਿਸ ਦੇ ਨਾਲ ਇਹ ਛੇਤੀ ਛੇਤੀ ਤਿਆਰ ਹੋ ਜਾਂਦੀ ਹੈ। ਇਸ ਦੇ ਨਾਲ ਇਹ ਛੇਤੀ ਤਿਆਰ ਹੋ ਜਾਏਗੀ, ਜੋ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਨਹੀਂ ਕਰਨਾ ਪਏਗਾ। ਇੱਧਰ ਪਾਣੀ ਅਲੱਗ ਰੱਖ ਰਹੇ ਹਾਂ ਜੋ ਇਸ ਦੇ ਵਿੱਚ ਪਾਇਆ ਜਾਏਗਾ ਤਾਂ ਕਿ ਜਲਦੀ ਤਿਆਰ ਹੋ ਜਾਵੇ। ਇੱਧਰ ਪਾਣੀ ਜਿਹੜਾ ਅਲੱਗ ਤਿਆਰ ਹੋਣਾ ਸ਼ੁਰੂ ਹੋ ਗਿਆ ਹੈ, ਇਸ ਨੂੰ ਜਲਦੀ ਹੀ ਉਬਾਲੇ ਦਵਾ ਲਏ ਜਾਣਗੇ। ਇਹ ਦੇਖੋ ਫਰੈਂਡਸ, ਪਿਆਜ਼ ਥੋੜਾ ਥੋੜਾ ਭੁੱਜ ਰਿਹਾ ਹੈ।
ਇਹ ਜਿਹੜਾ Macrouni ਦੇ ਵਿੱਚੋਂ ਮਸਾਲੇ ਦਾ ਪੈਕਟ ਨਿਕਲਦਾ ਹੈ, Maggi ਦੇ ਵਿੱਚੋਂ, ਸੌਰੀ।
ਹਾਂ।
ਨਿੱਕੋ ਛੇਤੀ ਲਾਇਆ ਜੇ ਲੈਣਾ ਹੀ ਤਾਂ ਆਪਣੇ। ਹੈਲੋ, ਨਹੀਂ ਨਹੀਂ, ਆਹ ਲੂਣ ਮਿਰਚ ਪਾ ਚੱਲੇ। ਹੁਣ ਨਮਕ ਟੇਸਟ ਅਨੁਸਾਰ ਪਾਇਆ ਜਾਏਗਾ। ਆ ਲੂਣ ਮਿਰਚ ਪਾਓ, ਉਹ ਰਹਿਣ ਦੇ।
ਲੂਣ ਕਿੱਥੇ?
ਪਾ। ਨਮਕ ਔਰ ਮਿਰਚ ਡਾਲ ਦਿੱਤੀ ਗਈ ਹੈ।
ਤੁਸੀਂ ਖਾਣੀ ਕਿਤਨੀ ਖਾਣੀ ਹੈ?
ਇਹਨੇ ਕੁੱਤੇ
ਕੱਚੀ ਕੱਚੀ ਖਾਵੀ ਹੈ।
ਦੋ ਦੇ।
ਬਸ। ਸੋ ਫਰੈਂਡਸ, ਕਲਰ ਚੇਂਜ ਹੁੰਦਾ ਜਾ ਰਿਹਾ ਹੈ।
ਜਿਹੜੀ ਕਿਲੋ ਬਣੇਗੀ।
ਬਣਦੀ ਕੀ ਹੈ ਦੁਬਾਰਾ?
ਰੰਗ ਫਿਰ ਪੈਸੇ ਬਣਾਉਂਦੇ ਤਾਂ ਮੇਰੀ ਦੂਜੇ ਨੂੰ ਫਿਰ ਭਰੇਗਾ। ਗੋਰੇ ਕਾਲੇ
ਆ ਜਾ। ਹੁਣ ਇਸ ਤੋਂ ਬਾਅਦ ਇਸ ਦੇ ਵਿੱਚ Maggi ਪਾਵਾਂਗੇ। ਇੱਕ ਪੈਕਟ ਪੈ ਗਿਆ ਹੈ, ਹੁਣ ਦੂਸਰਾ ਪੈਕਟ ਵੀ ਪਾ ਰਹੇ ਹਾਂ। ਇਸ ਤੋਂ ਬਾਅਦ ਤੀਸਰਾ ਪੈਕਟ ਵੀ ਆ ਗਿਆ। ਆ ਲਓ ਜੀ ਨਮਕ। ਇਹ ਜਿਹੜਾ ਪਾਣੀ ਗਰਮ ਕੀਤਾ ਗਿਆ ਹੈ, ਇਸ ਨੂੰ ਸਾਰੇ ਨੂੰ ਇੱਧਰ ਮਿਕਸ ਕਰ ਲਿਆ ਜਾਏਗਾ। ਦੇਖੋ, ਹੁਣ ਜਿਹੜਾ ਇਹਨਾਂ ਦੇ ਵਿੱਚ ਨਮਕ ਆਉਂਦਾ ਹੈ Maggi ਦੇ, ਉਹ ਪਾਇਆ ਜਾਏਗਾ। ਹੁਣ ਇਸ ਦੇ ਨਾਲ ਹੀ ਫਰੈਂਡਸ, ਜਿਹੜੀ ਇਹ ਤੁਹਾਨੂੰ Macrouni ਦਿਖਾਈ ਸੀ, ਉਬਾਲ ਕੇ ਰੱਖੀ ਗਈ ਸੀ ਪਹਿਲੇ, ਹੁਣ ਇਸ ਨੂੰ ਵੀ ਵਿੱਚ ਮਿਕਸ ਕਰ ਲਿਆ ਜਾਏਗਾ।
ਇੱਕ ਦੇ ਦੇ।
ਲਓ ਜੀ, ਇਹ ਹੁਣ ਕੁਝ ਟਾਈਮ ਇਸ ਨੂੰ ਉਬਾਲਿਆ ਜਾਏਗਾ ਤੇ ਉਸ ਤੋਂ ਬਾਅਦ ਇਹ Macrouni ਔਰ Maggi ਮਿਕਸ ਤਿਆਰ ਹੋ ਜਾਏਗੀ। ਬਣੀ ਹੈ। ਦੇਖੋ ਫਰੈਂਡਸ, ਤਿਆਰ ਹੋ ਰਹੀ ਹੈ। ਇਸ ਨੂੰ ਉਬਾਲਾ ਲੈਣ ਦੇ ਲਈ ਥੋੜ੍ਹਾ ਟਾਈਮ ਦੇਣਾ ਪੈਂਦਾ ਹੈ। ਪਾਣੀ ਗਰਮ ਸੀ, ਜਿਸ ਕਰਕੇ ਛੇਤੀ ਤਿਆਰ ਹੋ ਰਹੀ ਹੈ। ਇਸ ਲਈ ਤੁਹਾਨੂੰ ਵੀ ਬੇਨਤੀ ਹੈ ਵੀ ਜਦੋਂ ਵੀ ਤੁਸੀਂ Macrouni ਜਾਂ Maggi ਨੂੰ ਤਿਆਰ ਕਰੋ ਤਾਂ ਪਾਣੀ ਸਾਈਡ 'ਤੇ ਗਰਮ ਜ਼ਰੂਰ ਰੱਖੋ। ਦੇਖੋ, ਪਾਣੀ ਗਰਮ ਹੋਣ ਦਾ ਇਹ ਬੈਨੀਫਿਟ ਹੋਇਆ ਹੈ ਕਿ ਜਲਦੀ ਹੀ ਉਬਾਲੇ ਆਉਣੇ ਸ਼ੁਰੂ ਹੋ ਗਏ ਹਨ। ਹੁਣ ਚੰਦ ਮਿੰਟਾਂ ਦੇ ਵਿੱਚ ਇਹ ਪਾਣੀ ਸੁਕਾ ਲਿਆ ਜਾਏਗਾ ਔਰ ਟੇਸਟ ਅਨੁਸਾਰ ਹੋਰ ਵੀ ਨਮਕ ਪਾਏ ਜਾਣਗੇ।
ਮੇਰੀ ਮੇਰੀ ਮੇਰੀ। ਅੱਛਾ, ਤੇ ਤੇਰੀ ਬਣਾਈ ਤੇ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਫਰੈਂਡਸ ਕਿ ਅੱਜ ਦਾ ਵੀਡੀਓ ਥੋੜ੍ਹਾ ਲੰਬਾ ਹੋ ਸਕਦਾ ਹੈ, ਕਿਉਂਕਿ ਮੈਂ ਇਸ ਦੇ ਵਿੱਚ ਐਡੀਟਿੰਗ ਨਹੀਂ ਕਰ ਰਿਹਾ ਔਰ ਨਾ ਹੀ ਕਟਿੰਗ ਕਰ ਰਿਹਾ ਹਾਂ। ਸੋ ਲਗਾਤਾਰ ਜਿਸ ਤਰ੍ਹਾਂ ਸ਼ੁਰੂ ਤੋਂ ਹੀ ਕੜਾਈ ਨੂੰ ਰੱਖਿਆ ਸੀ ਸਿਲੰਡਰ ਦੇ ਉੱਪਰ, ਉਸ ਤੋਂ ਲੈ ਕੇ ਲਾਸਟ ਤੱਕ ਵੀਡੀਓ ਬਣਾ ਰਿਹਾ ਹਾਂ। ਸੋ ਇਹ ਵੀਡੀਓ ਥੋੜ੍ਹਾ ਲੰਬਾ ਜਾ ਸਕਦਾ ਹੈ, ਇਹ ਮੈਂ ਪਹਿਲੇ ਹੀ ਮੈਂਸ਼ਨ ਕਰ ਦਿੱਤਾ ਸੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਪੂਰੀ ਤਰ੍ਹਾਂ ਤਿਆਰ Maggi ਤਿਆਰ ਹੋਣੀ ਸ਼ੁਰੂ ਹੋ ਗਈ ਹੈ ਪੂਰੀ ਤਰ੍ਹਾਂ, ਉਬਾਲੇ ਵੀ ਆ ਰਹੇ ਨੇ। ਬੱਚਿਆਂ ਦੀ ਡਿਮਾਂਡ ਸੀ ਅੱਜ ਸੰਡੇ ਹੈ, ਸੋ ਮੈਂ ਵੀ ਸੋਚਿਆ ਕਿ ਬੱਚਿਆਂ ਨੂੰ ਅੱਜ ਸੰਡੇ ਦੀ ਮਸਤੀ ਕਰਾਉਂਦੇ ਹਾਂ। ਸੋ ਸੰਡੇ ਨੂੰ ਮੁੱਖ ਰੱਖਦੇ ਹੋਏ ਇਹ ਸਾਰਾ ਉਪਰਾਲਾ ਅੱਜ ਕੀਤਾ ਗਿਆ ਹੈ। ਸੋ ਫਰੈਂਡਸ, ਨਵੀਂ ਤੋਂ ਨਵੀਂ ਡਿਸ਼ ਸਿੱਖਣ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੋ, ਭਰਪੂਰ ਜਾਣਕਾਰੀ ਦਿਆਂਗੇ ਤੁਹਾਨੂੰ। ਸੋ ਫਰੈਂਡਸ, Maggi ਔਰ Macrouni ਬਿਲਕੁਲ ਤਿਆਰ ਹੋ ਚੁੱਕੀ ਹੈ। ਸੋ ਦੋ ਚਾਰ ਮਿੰਟ ਤੱਕ ਬੱਚਿਆਂ ਨੂੰ ਸਰਵ ਕੀਤੀ ਜਾਏਗੀ। ਠੀਕ ਹੈ।
ਠੀਕ ਹੈ।
ਲੂਣ।
ਸੋ ਇਹ ਪਾਣੀ ਨੂੰ ਥੋੜ੍ਹਾ ਜਿਹਾ ਹੋਰ ਸੁਕਾ ਲਿਆ ਜਾਏਗਾ। ਸੋ ਇਹ Maggi ਔਰ Macrouni ਹੀ ਲਾਸਟ ਵਿੱਚ ਬਚੇਗੀ, ਪਾਣੀ ਸਾਰਾ ਭਾਫ ਬਣ ਕੇ ਉੱਡ ਜਾਏਗਾ। ਸੋ ਫਰੈਂਡਸ, ਮੇਰੀ ਲਾਸਟ ਵਿੱਚ ਇਹੀ ਰਿਕੁਐਸਟ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਔਰ ਨਵੀਂ ਤੋਂ ਨਵੀਂ ਡਿਸ਼ ਸਿੱਖਣ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੋ। ਧੰਨਵਾਦ ਫਰੈਂਡਸ।